ਸਤਿ ਸ੍ਰੀ ਅਕਾਲ ਮਿੱਤਰੋ, ਹੋਪਫੁਲੀ ਤੁਸੀਂ ਸਾਰੇ ਠੀਕ ਹੋਵੋਗੇ। ਬਾਬਾ ਚੜ੍ਹਦੀ ਕਲਾ ਵਿੱਚ ਰੱਖੇ ਸਾਰਿਆਂ ਨੂੰ। ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਤੇ ਵੀਡੀਓ ਐਂਡ ਤੱਕ ਜ਼ਰੂਰ ਦੇਖਣਾ। ਅੱਜ ਅਸੀਂ ਤੁਹਾਨੂੰ ਸਾਡੇ ਪਿੰਡ ਲੰਗ ਦੇ ਬਾਬਾ ਰੋੜਾਂ ਵਾਲਾ ਜੀ ਦੇ ਜੱਗ ਦਾ ਬਲੌਗ ਦਿਖਾਉਣ ਲੱਗੇ ਹਾਂ। ਆਪਾਂ ਅੱਜ ਦੇ ਵੀਡੀਓ ਵਿੱਚ ਸਾਰਾ ਕੁਝ ਵਿਖਾਵਾਂਗੇ, ਕਿੱਦਾਂ ਭਗਤਾਂ ਨੇ ਸੇਵਾ ਕੀਤੀ ਤੇ ਬਾਬੇ ਦੇ ਦਰ ਤੇ ਰੌਣਕਾਂ ਲਾਈਆਂ।
ਰੋੜਾਂ ਵਾਲਾ ਸਾਹਿਬ ਧਰ ਕੇ ਆਵੇਂ। ਲਓ ਜੀ, ਪਹਿਲਾਂ ਹਵਨ ਚ ਛਿੱਟਾ, ਜੋ ਬਚੂਗਾ ਬਾਬਾ ਜੀ ਆਪਣੇ ਉੱਪਰ ਨਹੀਂ। ਓਮ ਸੰਤ ਬਾਬਾ ਰੋੜਾਂ ਵਾਲਾ ਸਾਹਿਬ ਮਹਾਰਾਜ।
ਆ ਦੇਖੋ ਬਈ, ਚਾਚਾ ਸਿਕੰਦਰ ਕਾਬਲੀ ਛੋਲਿਆਂ ਨੂੰ ਤੁਸਕ ਦੇ ਵਿੱਚ ਘੁਮਾਉਂਦਾ ਹੋਇਆ ਤੇ ਬਾਕੀ ਸਾਰੀ ਸੰਗਤ ਆਪਣੀ ਰਲ ਕੇ ਲੰਗਰ ਦੀ ਤਿਆਰੀ ਕਰਦੇ ਹੋਏ, ਤੇ ਇੱਕ ਪਾਸੇ ਘੁੱਦੇ ਹੋਣੀ ਆਪਣੀਆਂ ਗੱਲਾਂ ਵਿੱਚ ਮਸਤ, ਤੇ ਇੱਕ ਪਾਸੇ ਆ ਦੇਖੋ ਸਾਰੀਆਂ ਬੀਬੀਆਂ ਭੈਣਾਂ ਆਪਣੀਆਂ ਇਕੱਠੇ ਬੈਠ ਕੇ ਕੋਸੀ ਕੋਸੀ ਧੁੱਪ ਦੇ ਵਿੱਚ ਲੰਗਰ ਛਕਦੀਆਂ ਹੋਈਆਂ। ਛੋਟੇ ਛੋਟੇ ਜਵਾਕ ਲੰਗਰ ਨੂੰ ਵਰਤਾਉਂਦੇ ਹੋਏ ਤੇ ਛੋਟੀਆਂ ਜਿਹੀਆਂ ਇੱਧਰ ਬੱਚੀਆਂ ਕਿਊਟ ਜਿਹੀਆਂ ਲੰਗਰ ਨੂੰ ਛਕਦੀਆਂ ਹੋਈਆਂ ਤੇ ਦੂਜੇ ਪਾਸੇ ਸਾਡੀਆਂ ਬੀਬੀਆਂ ਲੰਗਰ ਨੂੰ ਬਣਾਉਂਦੀਆਂ ਹੋਈਆਂ। ਤੇ ਉਹ ਤੋਂ ਬਾਅਦ ਆਈ ਮਿੱਤਰੋ ਆਪਣੀ ਵਾਰੀ। ਆਪਾਂ ਤਾਂ ਜਲੇਬੀਆਂ ਖਾਣ ਦੇ ਬਾਹਲੇ ਹੀ ਸ਼ੌਕੀਨ ਹਨ। ਆਪਾਂ ਤਾਂ ਬਈ ਛਕਿਆ ਆਨੰਦ ਨਾਲ ਲੰਗਰ, ਬਾਕੀ ਸਾਰੀਆਂ ਸੰਗਤਾਂ ਵੀ ਆਨੰਦ ਨਾਲ ਲੰਗਰ ਛਕਦੀਆਂ ਹੋਈਆਂ। ਆਹ ਬੈਠੇ ਨੇ ਸਾਡੇ ਬਜ਼ੁਰਗ, ਸਾਡੀਆਂ ਨੇ ਜੜ੍ਹਾਂ। ਇੱਧਰ ਬੈਠੇ ਨੇ ਡੈਡੀ ਹੋਣੀ ਆਪਣੇ ਵਿਚਾਰ ਪੇਸ਼ ਕਰਦੇ ਹੋਏ। ਇਹ ਤੋਂ ਬਾਅਦ ਕੀਤੀ ਬਈ ਆਪਾਂ ਲੰਗਰਾਂ ਦੇ ਵਿੱਚ ਸੇਵਾ, ਸੰਗਤਾਂ ਨੂੰ ਲੰਗਰ ਵਰਤਾਉਣ ਦੀ। ਇਹ ਬੱਚੀਆਂ ਬਾਬੇ ਦੇ ਦਰ ਤੇ ਆਪਸ ਦੇ ਵਿੱਚ ਖੇਡਦੀਆਂ ਹੋਈਆਂ।
ਬਾਬੇ ਰੋੜਾਂ ਵਾਲੇ ਦਾ ਮੁੱਖ ਸੇਵਾਦਾਰ ਬਾਲੀ ਸਿੰਘ ਲੰਗ, ਟੈਂਟ ਹਾਊਸ ਬਾਈ ਦਾ ਟੈਂਟ ਵੀ ਪਾਇਆ ਵਾ। ਬਾਬੇ ਦਾ ਮੁੱਖ ਸੇਵਾਦਾਰ ਆ ਬਾਈ ਇਹ ਬਾਲੀ ਲੰਗ ਵਾਲਾ। ਬਾਬਾ ਜੀ ਖੁਸ਼ ਹੋ ਜੀ ਬਾਬੇ ਜੱਗ ਤੋਂ?
ਐਨ ਖੁਸ਼।
ਅਕਲ ਆ। ਓਏ, ਮੈਂ ਕਰਨਾ ਦਾ
ਕਰਦੇ। ਸਾਡੇ ਘੁੱਦੇ ਹੋਣੀ ਹੱਸਦੇ ਹੋਏ ਕੋਲਡ ਡਰਿੰਕ ਪੀਂਦੇ। ਇੱਧਰ ਸਾਡਾ ਗਿਆਨੀ ਪਤਾ ਨਹੀਂ ਕਿਹੜੀ ਸੋਚਾਂ ਵਿੱਚ ਡੁੱਬਿਆ ਹੋਇਆ। ਪ੍ਰਧਾਨ ਜਗਤਾਰ ਸਿੰਘ ਅਟਾਰੀ ਬੈਠੇ ਹੋਏ ਨਾਲ। ਇੱਧਰ ਸਾਡਾ ਘੋਨੀ ਰਾਮਦੇਵ ਬਾਬਾ ਪੈਰਾਂ ਭਾਰ ਕੋਲਡ ਡਰਿੰਕ ਪੀਂਦਾ ਹੋਇਆ ਤੇ ਅਸੀਂ ਵੀ ਕੋਲਡ ਡਰਿੰਕ ਪੀ ਰਹੇ ਸੀ। ਤੇ ਇੱਧਰ ਸਾਡੀ ਬਾਕੀ ਸੰਗਤ ਜਲੇਬੀਆਂ ਕੱਢਦੀ ਤੇ ਅਸੀਂ ਫਿਰ ਭਾਂਡਿਆਂ ਦੀ ਸੇਵਾ ਕੀਤੀ ਤੇ ਫਿਰ ਸਾਡਾ ਇੱਕ ਬਾਈ ਜਲੇਬੀਆਂ ਹੋਰ ਕੱਢਦਾ ਹੋਇਆ।
ਤੁਸੀਂ ਨਾਲ ਬੋਲ ਦੂੰ ਮੈਂ ਬਾਅਦ ਚ।
ਆ ਕਹਿੰਦੇ ਹੀ ਨਵਾਂ ਨਵਾਂ ਹਲਵਾਈ ਆ ਗਿਆ।
ਹਲਵਾਈ ਹੈ।
ਭਿੰਦਾ ਹਲਵਾਈ।
ਜਲੇਬੀਆਂ ਦਾ ਦੇਖ ਲਓ ਬਾਈ।
ਹਾਂ। ਨਾ
ਅੰਬਾਂ ਨੂੰ ਮਾਤ ਪਾ ਗਈਆਂ ਯਾਰ।
ਇਹ ਬੱਬੂ।
ਸਾਰੇ ਵਿਆਹਾਂ 'ਚ ਪ੍ਰੋਗਰਾਮ ਇੱਧਰ ਦੇ ਹੋਣੇ ਚਾਹੀਦੇ ਨੇ।
ਮੰਗਦੇ ਨੇ, ਮੋਟੀ ਮੂੰਗਫਲੀ ਕੱਢਤੀ ਬੰਦੇ ਨੇ।
ਇਹਦੀ ਬੁਕਿੰਗ ਚੱਲੂ ਬਾਈ।
ਹਾਂ।
ਚੱਲੂ ਤਿੰਦਰ ਓਏ।
ਪਿੰਡ ਲੰਗ, ਪਿੰਡ
ਚਾਚਾ ਦੇਖ ਤਾਂ ਲੈ, ਹਲਵਾਈ ਦੀ ਅੱਗੇ ਨੂੰ ਬੁਲਾਉਣ ਦੀ ਲੋੜ ਨਹੀਂ ਪੈਂਦੀ।
ਇਹਦੀਆਂ ਮਹੱਲਾ ਇਹਦੀਆਂ ਲਿਫਾਫਾ ਭਰ ਕੇ ਢੀਂਡੇ ਦੇ ਘਰੀਂ ਭੇਜ ਦੂ।
ਹੁਣ ਤਾਂ ਠੀਕ ਆ ਬਈ। ਤੇਰੀ ਜਲੇਬੀ ਡਿਮਾਂਡ ਇੰਨੀ ਹੋ ਗਈ, ਕਹਿੰਦੇ ਤੇਰੇ ਘਰੇ ਭੇਜੂ ਸ਼ਗਨਾਂ ਦੀ।
ਹਾਂ।
ਉਹ ਜਿਵੇਂ ਬਾਹਰਲੇ ਨਹੀਂ ਕਹਿੰਦੇ ਹੁੰਦੇ, ਪਾਪੇ ਪਹਿਲੀ ਕਮਾਈ ਤੇਰੇ ਹੱਥ ਤੇ ਧਰੂ ਆ ਕੇ, ਇਹਦੀ ਪਹਿਲੀ ਜਲੇਬੀ ਇਹਦੀ ਮੰਮੀ ਤੇ ਇਹਦੀ ਘਰ ਵਾਲੀ ਨੂੰ ਖਵਾਈ ਜਾਵੇ। ਠੀਕ ਹੈ ਪਿੰਦੇ ਬਾਈ?
ਹਾਂ।
ਜੰਟੀ ਢਿੱਲੋਂ ਆਪਣੇ ਵਿਚਾਰ ਪੇਸ਼ ਕਰਦਾ ਹੋਇਆ।
ਬਸ ਉਰੇ ਤੋਂ ਬਾਅਦ ਵੀਰੇ ਹੁਣ।
ਮੁੰਡਿਆਂ ਨੇ ਘਰ ਪਰ। ਮਣੀ, ਤੇਰੀ ਚੱਲੂ ਐ।
ਮੇਰੇ ਤਾਂ ਚੱਲਦੀ ਨਹੀਂ, ਤੂੰ ਹੀ ਤਾਂ ਡੋਲੂ ਭਰਨ ਲੱਗਿਆ ਪਿਆ।
ਮਣੀ ਬਾਈ ਜੀ, ਆਪ ਜੀ ਕਾ ਡੋਲੂ।
ਛਾਲ ਮਾਰਦਾ ਤੋਤਾ ਵੀਰ ਖੁਸ਼ ਹੁੰਦਾ ਹੋਇਆ। ਫਿਰ ਆਪਾਂ ਟੇਕਿਆ ਬਾਬਾ ਜੀ ਨੂੰ ਮੱਥਾ ਤੇ ਕੀਤੀ ਸਮਾਪਤੀ ਤੇ ਸਾਡੇ ਹਲਵਾਈ ਸਾਹਿਬ ਨੂੰ ਸਰੋਪਾ ਦੀ ਦਿੱਤੀ ਭੇਂਟ ਤੇ ਫਿਰ
ਸਾਰਿਆਂ ਦੀ ਆ ਰਹੀ ਆ। ਬਾਬਾ ਜੀ ਦੇ ਚਰਨਾਂ 'ਚ ਹਲਵਾਈ ਸਾਹਿਬ ਨੇ ਬਹੁਤ ਸੇਵਾ ਕੀਤੀ ਸੀ। ਇਹਨਾਂ ਨੂੰ ਬਾਬਾ ਜੀ ਦੇ ਭਗਤ ਬਾਲੀ ਵੱਲੋਂ ਜਲੇਬੀਆਂ ਸਰੋਪਾ ਦੀ ਭੇਂਟ ਕੀਤੀ ਗਈ ਹੈ। ਬੋਲੋ ਸਾਰੇ ਬਾਬੇ ਰੋੜਾਂ ਵਾਲੇ ਦੀ ਜੈ ਕਾਰ। ਚਲੋ ਜੀ।